ਓ ਡੰਡਾ ਚੱਕੀ, ਇੱਕ ਮਿੰਟ।
फाड़ दूंगा ईटा से।
ਆਹ ਵੀਡੀਓ ਬਣਾ ਰਹੀ ਹਾਂ ਮੈਂ, ਪੁਲਿਸ ਨੂੰ ਦਊਂਗੀ ਅਗਰ ਕਿਸੇ ਨੇ ਵੀ ਕੁਛ ਕਰਿਆ।
मैं गाली गाली दे रहे।
ਤੇ ਤੁਸੀਂ ਤੁਸੀਂ ਡੰਡਾ ਡੰਡਾ ਮਾਰਨ ਨੂੰ ਆਏ?
नहीं, मैं तो माथा मैं तो माथे टाके तू गाली गाली करके देख। मैं माथे टेकने जा रहा हूँ, गाली कर रहा
माता ले जा रहा हूँ, देखो आ देखो माते देखो।
ਫਿਰ ਉਹ ਤੁਸੀਂ ਗਲ ਪੈਣਾ ਹੈ, ਗਲ ਪੈਣਾ ਤੁਸੀਂ।
गाली करने लगा मेरे को। गाली क्यों कर रहा है? गाली क्यों कर रहा है?
ਇਹ
गाली क्यों कर रहा है?
ਇੱਟ ਰੱਖ ਰਹੇ ਥੱਲੇ।
मैं नहीं रखा।
सबकी वीडियो बन रही, पुलिस के पास जाऊंगी, पुलिस के पास जाऊंगी। अपना ਛੱਡੋ ਕਮਰਾ, ਨਿਕਲੋ ਇੱਥੋਂ, ਨਿਕਲੋ ਇੱਥੋਂ।
हाँ, निकल जाऊंगा।
ਨਿਕਲੋ।
ये गाली काटेगा क्यों गाली काटेगा?
ਦੇਖੋ ਬੜੀ ਇੱਟ ਚੱਕੀ ਫਿਰਦਾ ਹੈ, ਇੱਟ ਚੱਕੀ ਫਿਰਦਾ ਹੈ।
और दीदी, मैं जा रहे थे, गाली क्यों करेगा?
ਹੱਥ ਨਾ ਲਾ। ਹੱਥ ਨਾ ਲਾ।
मैं कमरे हूँ।
तुमने ईंट उठाई है, तू तू ये डंडा लेके मारने के लिए आ रहा है। चुप हो जा।
वो देखो झंडा माता के पास।
अपने किराया दो और भागो सभी, निकलो यहाँ से।
हाँ, निकल जाऊंगा।
यहाँ से निकलो, अपना जो मर्जी करो। ਇੱਟ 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 ਚੱਕ ਰਿਹਾ, ਇੱਟ ਇੱਟ ਮਾਰਨਗੇ ਇਹ।
जाओ हो जाओ। मैं गड्डी साइड कर रहे थे, गाली करने।
ਇਹ ਬਹੁਤ ਦੁਖੀ ਕਰਨ ਲੱਗ ਗਏ ਭੈਣੇ ਪੂਰੇ ਪਿੰਡ।
झंडे लेकर माता के
ਪਿੰਡ ਚੋਂ ਬਾਹਰ ਕੱਢੋ ਇਹਨਾਂ ਨੂੰ। ਤੇ ਮੰਮੀ ਨੂੰ ਕਹਿ ਦੋ ਕਿ ਇਹਨਾਂ ਨੂੰ ਕਿਰਾਇਆ ਨਾ ਕਰੋ। ਸਾਈਡ ਤੋਂ ਬੱਚੇ ਨੇ ਸਕੂਲ ਜਾਣਾ, ਵੈਨ ਖੜੀ ਹੈ, ਚੱਕੋ ਆਪਣੀਆਂ ਗੱਡੀਆਂ ਰੇ। ਇੱਟ ਦੇਖੀ, ਇੱਟ ਚੱਕੀ ਖੜਾ। ਅਸੀਂ ਤੁਹਾਨੂੰ ਸਾਰਿਆਂ ਨੂੰ ਪਿੰਡ 'ਚ ਰਹਿਣ ਨਹੀਂ ਦੇਣਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜੋ ਪ੍ਰਵਾਸੀ ਨੇ, ਫਿਰ ਚਾਹੇ ਉਹ ਬਿਹਾਰ ਦੇ ਹੋਣ ਜਾਂ ਫਿਰ ਯੂਪੀ ਦੇ, ਕਿਹੜੀਆਂ ਹਰਕਤਾਂ, ਕਿਹੜੀਆਂ ਕਰਤੂਤਾਂ ਤੇ ਉਤਰੇ ਹੋਏ ਨੇ, ਇਹ ਗੱਲ ਕਿਸੇ ਤੋਂ ਲੁਕੀ ਨਹੀਂ ਹੈ ਤੇ ਨਾ ਹੀ ਮੇਰਾ ਖਿਆਲ ਹੈ ਕਿ ਹੁਣ ਕਿਸੇ ਨੂੰ ਇਹ ਗੱਲ ਸਮਝਾਉਣ ਦੀ ਵੀ ਜ਼ਰੂਰਤ ਹੈ। ਹਰ ਰੋਜ਼ ਪੱਗ ਨੂੰ ਹੱਥ ਤਾਂ ਪਾਉਣ ਹੀ ਲੱਗੇ ਸੀ, ਹੁਣ ਇੱਜ਼ਤਾਂ ਨੂੰ ਵੀ ਹੱਥ ਪਾਉਣ ਲੱਗੇ ਨੇ, ਕਿਉਂਕਿ ਪੱਗ ਦੀ ਇੱਜ਼ਤ ਤਾਂ ਇਹਨਾਂ ਨੇ ਜਦੋਂ ਨਹੀਂ ਕੀਤੀ, ਪੱਗ ਨੂੰ ਹੱਥ ਪਾਏ, ਪੰਜਾਬੀਆਂ ਨੂੰ ਹੱਥ ਪਾਏ, ਜਿਨ੍ਹਾਂ ਨੇ ਇਹਨਾਂ ਨੂੰ ਰੁਜ਼ਗਾਰ ਦਿੱਤਾ, ਰੋਟੀ ਦਿੱਤੀ, ਤਾਂ ਹੁਣ ਪੰਜਾਬੀਆਂ ਦੀ ਇੱਜ਼ਤਾਂ ਤੱਕ ਨੂੰ ਵੀ ਹੱਥ ਪਾਉਣ ਲੱਗੇ ਹਨ। ਉੱਥੇ ਹੀ ਸੋਸ਼ਲ ਮੀਡੀਆ ਤੇ ਇਸ ਸਮੇਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਵੇਂ ਕਿ ਅਕਸਰ ਹੀ ਕਾਫੀ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਪਰ ਇਹ ਵੀਡੀਓ ਇਸ ਕਰਕੇ ਜ਼ਿਆਦਾ ਧਿਆਨ ਖਿੱਚਣ ਵਾਲੀ ਹੈ ਕਿ ਇਸ ਦੇ ਵਿੱਚ ਕੁਝ ਪ੍ਰਵਾਸੀ ਇੱਕ ਪੰਜਾਬੀ ਕੁੜੀ ਦੇ ਸਾਹਮਣੇ ਖੜੇ ਲੜ ਰਹੇ ਨੇ। ਬੇਸ਼ੱਕ ਇਸ ਕੁੜੀ ਦੇ ਭਰਾ ਜਾਂ ਇਸ ਦੇ ਪਿਓ ਨਾਲ ਇਹਨਾਂ ਦੀ ਲੜਾਈ ਹੋ ਗਈ ਹੋਵੇ, ਪਰ ਇਸ ਕੁੜੀ ਦੇ ਸਾਹਮਣੇ ਆਉਣ ਤੋਂ ਬਾਅਦ ਇਹਨਾਂ ਬਿਹਾਰੀਆਂ ਨੇ ਇੱਟ ਚੱਕ ਲਈ। ਸੋ ਕੀ ਕਹਿਣਾ ਤੁਹਾਡਾ ਇਸ ਅ, ਜੋ ਇੱਕ ਸੰਜੀਦਾ ਮੁੱਦਾ ਹੈ ਉਸ ਦੇ ਬਾਰੇ? ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਸ ਮੌਕੇ ਦੀ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਓ ਡੰਡਾ ਚੱਕੀ, ਇੱਕ ਮਿੰਟ।
फाड़ दूंगा ईटा से।
ਆਹ ਵੀਡੀਓ ਬਣਾ ਰਹੀ ਹਾਂ ਮੈਂ, ਪੁਲਿਸ ਨੂੰ ਦਊਂਗੀ ਅਗਰ ਕਿਸੇ ਨੇ ਵੀ ਕੁਛ ਕਰਿਆ।
मैं गाली गाली दे रहे।
ਤੇ ਤੁਸੀਂ ਤੁਸੀਂ ਡੰਡਾ ਡੰਡਾ ਮਾਰਨ ਨੂੰ ਆਏ?
नहीं, मैं तो माथा मैं तो माथे टाके तू गाली गाली करके देख। मैं माथे टेकने जा रहा हूँ, गाली कर रहा
माता ले जा रहा हूँ, देखो आ देखो माते देखो।
ਫਿਰ ਉਹ ਤੁਸੀਂ ਗਲ ਪੈਣਾ ਹੈ, ਗਲ ਪੈਣਾ ਤੁਸੀਂ।
गाली करने लगा मेरे को। गाली क्यों कर रहा है? गाली क्यों कर रहा है?
ਇਹ
गाली क्यों कर रहा है?
ਇੱਟ ਰੱਖ ਰਹੇ ਥੱਲੇ।
मैं नहीं रखा।
सबकी वीडियो बन रही, पुलिस के पास जाऊंगी, पुलिस के पास जाऊंगी। ਆਪਣਾ ਛੱਡੋ ਕਮਰਾ, ਨਿਕਲੋ ਇੱਥੋਂ, ਨਿਕਲੋ ਇੱਥੋਂ।
हाँ, निकल जाऊंगा।
ਨਿਕਲੋ।
ये गाली काटेगा? क्यों गाली काटेगा?
ਦੇਖੋ ਭੈਣੇ, ਇੱਟ ਚੱਕੀ ਫਿਰਦਾ ਏ, ਇੱਟ ਚੱਕੀ ਫਿਰਦਾ ਏ।
और दीदी, मैं जा रहे थे, गाली क्यों काटेगा?
ਹੱਥ ਨਾ ਲਾ। ਹੱਥ ਨਾ ਲਾ।
मैं कमरे हूँ।
तुमने ईंट उठाई है, तू तू ये डंडा लेके मारने के लिए आ रहा है। चुप हो जा।
वो देखो, झंडा माता के पास।
अपने किराया दो और भागो, सभी निकलो यहाँ से।
हाँ, निकल जाऊंगा।
यहाँ से निकलो, अपना जो मर्जी करो। ਇੱਟ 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 ਚੱਕ ਰਿਹਾ, ਇੱਟ ਇੱਟ ਮਾਰਨਗੇ ਇਹ।
जाओ हो जाओ। मैं गड्डी साइड कर रहे थे, गाली करने।
ਇਹ ਬਹੁਤ ਦੁਖੀ ਕਰਨ ਲੱਗ ਗਏ ਭੈਣੇ ਪੂਰੇ ਪਿੰਡ।
झंडे लेकर माता के माथा टेकने।
ਪਿੰਡ ਚੋਂ ਬਾਹਰ ਕੱਢੋ ਇਹਨਾਂ ਨੂੰ। ਮੰਮੀ ਨੂੰ ਕਹਿ ਦੋ ਕਿ ਇਹਨਾਂ ਨੂੰ ਕਿਰਾਇਆ ਨਾ ਕਰੋ। ਸਾਈਡ ਦੋ। ਬੱਚੇ ਨੇ ਸਕੂਲ ਜਾਣਾ, ਵੈਨ ਖੜੀ ਹੈ, ਚੱਕੋ ਆਪਣੀਆਂ ਗੱਡੀਆਂ ਰੇ। ਇੱਟ ਦੇਖੀ, ਇੱਟ ਚੱਕੀ ਖੜਾ। ਅਸੀਂ ਤੁਹਾਨੂੰ ਸਾਰਿਆਂ ਨੂੰ ਪਿੰਡ 'ਚ ਰਹਿਣ ਨਹੀਂ ਦੇਣਾ।